ਦਾ ਦਰਖਤ ਸੀ ਬਹੁਤ ਭਾਰਾ, ਜਿਸ ਦੇ ਨੀਚੇ ਬੈਠ ਕੇ ਬਾਬਾ ਭਾਈ ਭਗਤੂ ਜੀ ਨੇ ਤਪੱਸਿਆ ਕੀਤੀ ਆ। ਇੰਨੇ ਨੂੰ ਕੀ ਸੀਗਾ, ਕਰਾਮਾਤ ਜਿਹੜੀ ਸੀ ਉਹ ਵਾਪਰ ਚੁੱਕੀ ਸੀ। ਜਿਹੜਾ ਮੱਝਾਂ ਦਾ ਰੰਗ ਸੀਗਾ ਉਹ ਬਦਲ ਕੇ ਕਾਲੇ ਤੋਂ ਭੂਰਾ ਹੋ ਚੁੱਕਿਆ ਸੀ। ਕੋਈ ਚਮੜੀ ਦਾ ਰੋਗ ਆ, ਚਮੜੀ ਦੇ ਪਾਣੀ ਦੇ ਨਾਲ ਉਸ ਨੂੰ ਧੋ ਲਵੇ ਤਾਂ ਕੋਈ ਵੀ ਚਮੜੀ ਦਾ ਤੁਹਾਨੂੰ ਰੋਗ ਆ, ਪੌੜੀਆਂ ਦਾ ਕੋਈ ਵੀ ਰੋਗ ਆ, ਤੁਸੀਂ ਠੀਕ ਕਰ ਸਕਦੇ ਹੋ। ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਵੀ ਪਿੰਡ ਨਗਰ Gehal, ਇਤਿਹਾਸਕ ਨਗਰ, ਜਿੱਥੇ 35,000 Singh ਸਿੰਘਣੀਆਂ, ਭੁਝੰਗੀ ਬੱਚੇ ਬਜ਼ੁਰਗਾਂ ਦਾ ਵੱਡਾ ਘੱਲੂਘਾਰਾ ਹੋਇਆ ਸੀਗਾ। ਉਸੇ ਨਗਰ ਦੇ ਵਿੱਚ ਇੱਕ ਸਥਾਨ ਜਿੱਥੇ ਮਹਾਨ ਤਪਸਵੀ ਬਾਬਾ ਭਾਈ ਭਗਤੂ ਜੀ ਦਾ ਸਥਾਨ ਬਣਿਆ ਹੋਇਆ ਹੈ। ਆਜੋ ਤੁਹਾਨੂੰ ਉਸ ਸਥਾਨ ਦਾ ਦਰਸ਼ਨ ਮੇਲਾ ਕਰਾਉਂਦੇ ਹਾਂ ਤੇ ਦੱਸਦੇ ਹਾਂ ਉੱਥੋਂ ਦਾ ਇਤਿਹਾਸ, ਉੱਥੇ ਕਿਹੜਾ ਇਤਿਹਾਸ ਆ ਤੇ ਕੀ ਉੱਥੇ ਆਪਣਾ ਮਨਾਇਆ ਜਾਂਦਾ, ਕਿਹੜਾ ਦਿਹਾੜਾ ਮਨਾਇਆ ਜਾਂਦਾ ਵਾ ਤੇ ਸੰਗਤਾਂ ਦੀ ਇੰਨੀ ਮਾਨਤਾ ਕਿਉਂ ਆ। ਆਜੋ ਤੁਹਾਨੂੰ ਦਰਸ਼ਨ ਮੇਲਾ ਕਰਾਉਂਦੇ ਹਾਂ। ਬਾਬਾ ਭਾਈ ਭਗਤੂ ਜੀ ਦਾ ਜਨਮ 1565 ਈਸਵੀ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਬਚਨਾਂ ਸਦਕਾ ਬਾਬਾ ਆਦਮ ਜੀ ਦੇ ਘਰ ਵਿੱਚ ਹੋਇਆ ਸੀਗਾ। ਬਾਬਾ ਭਾਈ ਭਗਤੂ ਜੀ ਨੇ ਸ਼ੁਰੂ ਤੋਂ ਹੀ ਘੋਰ ਤਪੱਸਿਆ ਕੀਤੀ ਹੈ ਤੇ ਮਾਲਵੇ ਦੇ ਇਲਾਕੇ ਵਿੱਚ ਘੋਰ ਤਪੱਸਿਆ, ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇਸ ਸਥਾਨ ਦੇ ਉੱਪਰ ਆ ਕੇ ਮਹਾਰਾਜ ਨੇ ਤਪੱਸਿਆ ਕੀਤੀ ਹੈ, ਜਿਸ ਦਾ ਨਾਮ ਗੁਰਦੁਆਰਾ ਭਗਤੂਨਾ ਮੰਜੀ ਸਾਹਿਬ ਪੈ ਗਿਆ ਸੀਗਾ। ਉਸ ਸਮੇਂ ਇਸ ਜਗ੍ਹਾ ਦੇ ਉੱਪਰ ਇੱਕ ਸੰਘਣੀ ਝਿੜੀ ਸੀਗੀ, ਜਿਸ ਦੇ ਵਿੱਚ ਕਰੀਰ ਦਾ ਦਰਖਤ ਸੀ ਬਹੁਤ ਭਾਰਾ, ਜਿਸ ਦੇ ਨੀਚੇ ਬੈਠ ਕੇ ਬਾਬਾ ਭਾਈ ਭਗਤੂ ਜੀ ਨੇ ਤਪੱਸਿਆ ਕੀਤੀ ਹੈ। ਸੰਗਤ ਜੀ, ਇਹ ਬੋਹੜ ਦਾ ਦਰਖਤ ਹੈ ਜੋ ਬਹੁਤ ਸੰਘਣਾ ਪੁਰਾਤਨ ਬਾਬਾ ਭਾਈ ਭਗਤੂ ਜੀ ਦੇ ਵੇਲੇ ਦਾ। ਬਜ਼ੁਰਗਾਂ ਦੱਸਣ ਅਨੁਸਾਰ ਇਸ ਬੋਹੜ ਦੇ ਦਰਖਤ ਥੱਲੇ ਵੀ ਬੈਠ ਕੇ ਬਾਬਾ ਭਾਈ ਭਗਤੂ ਜੀ ਨੇ ਤਪ ਕੀਤਾ ਸੀਗਾ ਇਸ ਬੋਹੜ ਦੇ ਹੇਠਾਂ। ਤੇ ਆਓ ਤੁਹਾਨੂੰ ਹੁਣ ਉਸੇ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਜਿਹੜਾ ਇੱਥੇ ਮੇਨ ਇਤਿਹਾਸ ਬਾਬਾ ਭਾਈ ਭਗਤੂ ਜੀ ਦਾ ਗੁਰਦੁਆਰਾ ਮੰਜੀ ਸਾਹਿਬ ਭਗਤਨਾ ਸਾਹਿਬ ਨਾਲ ਜੁੜਿਆ ਵਾ, ਜਿੱਥੇ ਮੱਝਾਂ ਕਾਲੀਆਂ ਤੋਂ ਬੂਰੀਆਂ ਹੋ ਗਈਆਂ ਸੀ। ਆਜੋ ਉਹ ਜਗ੍ਹਾ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਇਹ ਉਹ ਸਥਾਨ ਹੈ ਜਿੱਥੇ ਮੱਝਾਂ ਕਾਲੀਆਂ ਤੋਂ ਜਿਹੜਾ ਬੂਰੀਆਂ ਹੋ ਗਈਆਂ ਸੀਗੀਆਂ। ਇਹ ਜਿਹੜੀ ਜਗ੍ਹਾ ਇੱਥੇ ਬਣੀ ਵੀ ਆ, ਉਹੀ ਹੂਬਹੂ ਇਹ ਤੁਹਾਨੂੰ ਦਿਖਾਈ ਜਾ ਰਹੀ ਆ ਜੋ ਪੁਰਾਤਨ ਸਮੇਂ ਦੇ ਵਿੱਚ ਸੀਗੀ। ਤੇ ਆਓ ਇਸ ਦਾ ਇਤਿਹਾਸ ਤੁਹਾਨੂੰ ਦੱਸਦੇ ਹਾਂ ਵੀ ਇੱਥੇ ਕੀ ਜਿਹੜਾ ਘਟਨਾ ਵਾਪਰੀ ਸੀਗੀ, ਉਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ।
ਸੰਗਤ ਜੀ, ਇੱਕ ਉਸ ਸਮੇਂ ਦੀ ਗੱਲ ਹੈ ਜਦੋਂ ਚੋਰ ਮੱਝਾਂ ਚੋਰੀ ਕਰਕੇ ਝਿੜੀ ਵਿੱਚ ਆ ਕੇ ਛਿਪ ਗਏ ਸੀਗੇ ਤੇ ਮੱਝਾਂ ਜਿਹੜੇ ਮਾਲਕ ਸੀ ਉਹ ਪੈੜਾਂ ਦੱਬਦੇ ਹੋਏ ਇਸ ਪਾਸੇ ਨੂੰ ਆ ਰਹੇ ਸਨ। ਜਦ ਚੋਰਾਂ ਨੂੰ ਪਤਾ ਲੱਗਿਆ ਕਿ ਮਾਲਕ ਸਾਡਾ ਪਿੱਛਾ ਕਰ ਰਹੇ ਹਨ, ਤਾਂ ਉਹਨਾਂ ਨੇ ਕੀਤਾ ਬਾਬੇ ਭਾਈ ਭਗਤੂ ਨੂੰ ਬੇਨਤੀ ਕੀਤੀ ਕਿ ਸਾਧੂ ਜੀ, ਸਾਨੂੰ ਕਿਰਪਾ ਕਰਕੇ ਬਖਸ਼ੋ।
ਉਸ ਵਕਤ ਬਾਬਾ ਭਾਈ ਭਗਤੂ ਜੀ ਤਪੱਸਿਆ ਵਿੱਚ ਲੀਨ ਸਨ। ਬਾਬੇ ਨੇ ਰਹਿਮ ਕਰਦੇ ਹੋਏ ਉਸ ਵਿਅਕਤੀ ਦੇ ਚੋਰਾਂ ਦੀ ਸਾਰੀ ਜਿਹੜੀ ਸੱਚੀ ਵਾਰਤਾ ਸੁਣ ਕੇ ਦਇਆ ਦੇ ਘਰ ਵਿੱਚ ਆ ਗਏ ਤੇ ਬਾਬਾ ਜੀ ਨੇ ਚੋਰਾਂ ਨੂੰ ਕਿਹਾ ਵੀ ਤੁਸੀਂ Waheguru ਦਾ ਜਾਪ ਕਰੋ। ਇੰਨੇ ਵਕਤ ਜਿਹੜੇ ਮੱਝਾਂ ਦੇ ਮਾਲਕ ਸੀਗੇ, ਉਹ ਪੈੜਾਂ ਦੱਬਦੇ ਹੋਏ ਇਸ ਸਥਾਨ ਤੇ ਪਹੁੰਚ ਗਏ ਸਨ। ਉਹਨਾਂ ਨੇ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਸਾਡੀਆਂ ਜਿਹੜੀਆਂ ਮੱਝਾਂ ਨੇ, ਉਹ ਚੋਰੀ ਕਰਕੇ ਇਸ ਝਿੜੀ ਵਿੱਚ ਜਿਹੜੇ ਚੋਰ ਆ ਲੈ ਆਏ ਨੇ। ਤੇ ਬਾਬਾ ਜੀ ਨੇ ਕਿਹਾ ਵੀ ਦੇਖ ਲਵੋ, ਵੀ ਜੇਕਰ ਤੁਹਾਨੂੰ ਤੁਹਾਡੀਆਂ ਮੱਝਾਂ ਇੱਥੇ ਲੱਗਦੀਆਂ ਹਨ ਤਾਂ ਦੇਖ ਲਵੋ। ਤਾਂ ਇੰਨੇ ਨੂੰ ਕੀ ਸੀਗਾ, ਕਰਾਮਾਤ ਜਿਹੜੀ ਸੀ ਉਹ ਵਾਪਰ ਚੁੱਕੀ ਸੀ। ਜਿਹੜਾ ਮੱਝਾਂ ਦਾ ਰੰਗ ਸੀਗਾ ਉਹ ਬਦਲ ਕੇ ਕਾਲੇ ਤੋਂ ਭੂਰਾ ਹੋ ਚੁੱਕਿਆ ਸੀਗਾ। ਮੱਝਾਂ ਦੇ ਮਾਲਕ ਨੇ ਸਾਰੀ ਝਿੜੀ ਵਿੱਚ ਜਦੋਂ ਵੇਖਿਆ ਤਾਂ ਕਾਲੇ ਰੰਗ ਦੀਆਂ ਮੱਝਾਂ ਕਿਤੇ ਵੀ ਨਾ ਲੱਭੀਆਂ। ਮੱਝਾਂ ਦੇ ਮਾਲਕ ਨੇ ਬਾਬਾ ਜੀ ਭਾਈ ਭਗਤੀ ਦੇ ਚਰਨ ਬੇਨਤੀ ਕੀਤੀ ਕਿ ਮਹਾਰਾਜ ਜੀ, ਜਿਹੜੀਆਂ ਮੱਝਾਂ ਗੀ ਸਾਨੂੰ ਇਹ ਕਿਤੋਂ ਨਹੀਂ ਮਿਲੀਆਂ, ਤਾਂ ਤੁਸੀਂ ਕਿਰਪਾ ਕਰੋ। ਤਾਂ ਬਾਬਾ ਜੀ ਭਾਈ ਭਗਤ ਜੀ ਨੇ ਮੱਝਾਂ ਦੇ ਮਾਲਕ ਨੂੰ ਦੱਸ ਦਿੱਤਾ ਕਿ ਜਿਹੜੀਆਂ ਇਹ ਮੱਝਾਂ ਛੱਪੜੀ ਦੇ ਵਿੱਚ ਭੂਰੇ ਰੰਗ ਦੀਆਂ ਬੈਠੀਆਂ ਨੇ, ਇਹ ਤੁਹਾਡੀਆਂ ਹੀ ਮੱਝਾਂ ਹਨ। ਤਾਂ ਉਹ ਮੱਝਾਂ ਜਿਹੜੇ ਮਾਲਕ ਸੀਗੇ, ਉਹ ਬਾਬਾ ਭਾਈ ਭਗਤ ਦੇ ਚਰਨੀ ਢਹਿ ਪਏ ਤੇ ਕਿਹਾ, ਧੰਨ ਤੁਸੀਂ ਬਾਬਾ ਜੀ, ਧੰਨ ਤੁਹਾਡੀ ਤਪੱਸਿਆ। ਤੇ ਇਹ ਕਹਿੰਦੇ ਹੋਏ ਉਹ ਮੱਝਾਂ ਲੈ ਕੇ ਜਿਹੜੇ ਵਾਪਸ ਆ ਗਏ ਸੀ। ਸੋ ਸੰਗਤ ਜੀ, ਇਸ ਸਥਾਨ ਤੇ ਜਿਹੜੀ ਮੰਨਤਾ ਉਹ ਸੰਗਤਾਂ ਦੀ ਬਹੁਤ ਜ਼ਿਆਦਾ ਹੈ।
ਸੀ।
ਇਹ ਉਹ ਜਿਹੜੀ ਘਣੀ ਝਿੜੀ ਆ ਜਿੱਥੇ ਬਾਬਾ ਭਾਈ ਭਗਤੂ ਜੀ ਨੇ ਬੈਠ ਕੇ ਤਪੱਸਿਆ ਕੀਤੀ ਹੈ। ਬਹੁਤ ਸੰਘਣੀ ਝਿੜੀ ਆ ਸੰਗਤ ਜੀ। ਇੱਥੋਂ ਦਾ ਇਤਿਹਾਸ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਸੀਗਾ ਵੀਡੀਓ ਦੇ ਵਿੱਚ, 35,000 Singh ਸਿੰਘਣੀਆਂ ਤੇ ਝੰਗੇ ਬੱਚੇ ਜਿਹੜੇ ਸ਼ਹੀਦ ਹੋਏ ਸੀਗੇ, ਉਹ ਇਸੇ ਝਿੜੀ ਦੇ ਪਿਛਲੀ ਸਾਈਡ ਜਗ੍ਹਾ ਬਣੀ ਵੀ ਆ ਸਿੰਘਾਂ ਦੀ ਢਾਬ, ਜੋ ਤੁਹਾਨੂੰ ਪਿਛਲੀ ਵੀਡੀਓ ਵਿੱਚ ਦਿਖਾਇਆ ਗਿਆ ਸੀਗਾ। ਤੇ ਉਹ ਇਹ ਸੰਘਣੀ ਝਿੜੀ ਆ ਜਿਹੜੀ ਪੁਰਾਤਨ ਉਸੇ ਸਮੇਂ ਦੀ ਇਦਾਂ ਹੀ ਆ। ਦਰਸ਼ਨ ਮੇਲਾ ਕਰ ਸਕਦੇ ਹੋ। ਇਹ ਆ ਪਵਿੱਤਰ ਝਿੜੀ। ਸੰਗਤ ਜੀ, ਇਹ ਸਥਾਨ ਸੀ ਬਾਬਾ ਭਾਈ ਭਗਤੂ ਜੀ ਦਾ, ਜਿੱਥੇ ਹੁਣ ਗੁਰਦੁਆਰਾ ਭਗਤੂਆਣਾ ਮੰਜੀ ਸਾਹਿਬ ਸੁਸ਼ੋਭਿਤ ਨੇ। ਤੇ ਇੱਥੇ ਸੰਗਤ ਜੀ ਜਿਹੜਾ ਪੂਰਨਮਾਸੀ ਦਾ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਵਾ, ਤੇ ਹਰੇਕ ਸਾਲ ਜਿਹੜਾ ਵਿਸਾਖੀ ਦਾ ਦਿਹਾੜਾ ਗਾ ਉਹ ਬੜੇ ਧੂਮ-ਧਾਮ ਨਾਲ ਇੱਥੇ ਜਿਹੜਾ ਮਨਾਇਆ ਜਾਂਦਾ ਵਾ। ਤੇ ਸੰਗਤ ਜੀ, ਇੱਥੇ ਜਿਹੜੇ ਵੀ ਕਿਸੇ ਵੀਰ ਮਾਈ ਭਾਈ ਨੂੰ ਕੋਈ ਚਮੜੀ ਦਾ ਰੋਗ ਆ, ਜਿਵੇਂ ਆਪਾਂ ਭੌਰੀ ਕਹਿ ਦਿੰਦੇ ਹਾਂ, ਕਈਆਂ ਦੇ ਭੌਰੀ ਹੋ ਜਾਂਦੀ ਆ, ਹੱਥਾਂ ਪੈਰਾਂ ਤੇ ਵੀ ਹੋ ਜਾਂਦੀ ਆ, ਤੇ ਉਸ ਦਾ ਜਿਹੜਾ ਇੱਥੇ ਇਲਾਜ ਬਹੁਤ ਵਧੀਆ। ਜੋ ਵੀ ਇੱਥੇ ਸੰਗਤ ਆਉਂਦੀ ਆ, ਉਹ ਛੱਪੜੀ ਦੇ ਪਾਣੀ ਦੇ ਨਾਲ ਉਸ ਨੂੰ ਧੋ ਲਵੇ ਤੇ ਮਹਾਰਾਜ ਦੇ ਸੁੱਖ ਸੁੱਖ ਜਾਵੇ। ਜਿਹੜੀ ਸੁੱਖ ਕੀ ਆ, ਮਹਾਰਾਜ ਨੇ ਸੁੱਖਣਾ ਵੀ ਇੱਕ ਨੂਣ ਦੀ ਥੈਲੀ ਤੇ ਇੱਕ ਝਾੜੂ, ਉਹ ਚੜਾ ਕੇ ਤੁਸੀਂ ਜਿਹੜਾ ਆਪਦਾ ਕੋਈ ਵੀ ਚਮੜੀ ਦਾ ਤੁਹਾਨੂੰ ਰੋਗ ਆ, ਭੌਰੀਆਂ ਦਾ ਕੋਈ ਵੀ ਰੋਗ ਆ, ਉਹ ਤੁਸੀਂ ਠੀਕ ਕਰ ਸਕਦੇ ਹੋ। ਤੇ ਬਹੁਤ ਸੰਗਤਾਂ ਦੂਰੋਂ ਦੂਰੋਂ ਇਸ ਨਗਰ ਦੇ ਵਿੱਚ ਚੱਲ ਕੇ ਆਉਂਦੀਆਂ ਨੇ। ਸੋ ਸੰਗਤ ਜੀ, ਇਹ ਸੀ ਇਤਿਹਾਸਕ ਨਗਰ ਪਿੰਡ ਗਹਿਲ, ਬਾਬਾ ਭਾਈ ਭਗਤੂ ਜੀ ਦੀ ਜਗ੍ਹਾ, ਜਿੱਥੇ ਤੁਹਾਨੂੰ ਦਰਸ਼ਨ ਮੇਲੇ ਕਰਵਾਏ ਨੇ। ਅਗਲੇ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਆਪਾਂ ਕੋਈ ਧਾਰਮਿਕ ਸਥਾਨ ਦੇ ਉੱਪਰ ਵੀਡੀਓ ਬਣਾ ਕੇ ਤੁਹਾਨੂੰ ਦਰਸ਼ਨ ਮੇਲਾ ਕਰਵਾਵਾਂਗੇ। ਤਦ ਤੱਕ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।